ਬਟਾਲਾ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵਿਜੀਲੈਂਸ ਜਾਂ ਫਿਰ ਐਕਸਾਈਜ਼ ਵਿਭਾਗ ਦਾ ਵੱਡਾ ਐਕਸ਼ਨ ਕੀਤਾ ਗਿਆ ਹੈ। ਦੱਸ ਦਈਏ, ਅੱਜ ਸਵੇਰੇ ਤੜਕਸਾਰ ਹੀ ਬਟਾਲਾ ਤੋਂ ਕਾਂਗਰਸੀ ਮੇਅਰ ਸੁਖਦੀਪ ਸਿੰਘ ਤੇਜਾ ਅਤੇ ਸ਼ਰਾਬ ਕਾਰੋਬਾਰੀ ਅਤੇ ਕਾਂਗਰਸੀ ਲੀਡਰ ਪੱਪੂ ਜੈਂਤੀਪੁਰੀਆ ਦੇ ਘਰ ਕੋਈ ਵਿਜੀਲੈਂਸ ਦੀ ਰੇਡ ਪਿਛਲੇ ਇੱਕ ਘੰਟੇ ਤੋਂ ਚੱਲ ਰਹੀ ਹੈ ਤੇ ਰੇਡ ਕਿਸੇ ਨੂੰ ਵੀ ਅੰਦਰ ਅਤੇ ਬਾਹਰ ਜਾਣ ਦੀ ਇਜਾਜ਼ਤ ਨਹੀਂ ਦੇ ਰਹੀ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਬਟਾਲਾ ਦੇ ਕੁੱਲ ਪੰਜ ਲੋਕਾਂ ਦੇ ਘਰ ਰੇਡ ਹੋਈ ਹੈ ਤੇ ਬਟਾਲਾ ਦੇ ਮੇਅਰ, ਸ਼ਰਾਬ ਕਾਰੋਬਾਰੀ ਅਤੇ ਉਹਨਾਂ ਦੇ ਜਿੰਨੇ ਵੀ ਨਜ਼ਦੀਕੀ ਸਨ, ਉਹਨਾਂ ਦੇ ਘਰਾਂ ਵਿੱਚ ਜਾ ਕੇ ਜਿਹੜਾ ਹੈ ਉਹ ਅ, ਖੰਗਾਲ ਰਹੇ ਨੇ। ਘਰਾਂ ਦੇ ਵਿੱਚ ਜਾ ਕੇ ਘਰਾਂ ਨੂੰ ਖੰਗਾਲਿਆ ਜਾ ਰਿਹਾ ਹੈ, ਪਰ ਫਿਲਹਾਲ ਇਹ ਪੁਖਤਾ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ ਕਿ ਅ, ਰੇਡ ਵਿਜੀਲੈਂਸ ਦੀ ਹੈ ਜਾਂ ਫਿਰ ਈਡੀ ਵਗੈਰਾ ਦੀ। ਫਿਲਹਾਲ ਅਧਿਕਾਰੀ ਮੀਡੀਆ ਤੋਂ ਇਸ ਬਾਰੇ ਦੂਰੀ ਬਣਾਏ ਹੋਏ ਨੇ ਤੇ ਦੂਜੇ ਪਾਸੇ ਬਟਾਲਾ ਦੇ ਕਾਂਗਰਸ ਪਾਰਟੀ ਦੇ ਸ਼ਹਿਰੀ ਪ੍ਰਧਾਨ ਸੰਜੀਵ ਸ਼ਰਮਾ ਨੇ ਰੇਡ ਨੂੰ ਸਿਆਸੀ ਰੰਜਿਸ਼ ਕਰਾਰ ਦਿੱਤਾ ਹੈ ਤੇ ਕਿਹਾ ਹੈ ਕਿ ਕਾਂਗਰਸੀ ਉਮੀਦਵਾਰ ਦੇ ਤੇਜ਼ੀ ਨਾਲ ਵੱਧ ਰਹੇ ਪ੍ਰਭਾਵ ਅਤੇ ਜਿੱਤ ਨੂੰ ਵੇਖਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਦੀ ਫੇਰੀ ਅ, ਤੋਂ ਜਿਹੜਾ ਹੈ ਅਗਲੇ ਦਿਨ ਹੀ ਰੇਡ ਕੀਤੀ ਜਾ ਰਹੀ ਹੈ, ਜੋ ਕਿ ਸਰਾਸਰ ਗਲਤ ਹੈ।
ਦੇਖੋ, ਇਹ ਛੇ ਕੁ ਵਜੇ ਦੀ ਗੱਲ ਆ ਜੋ ਨਜ਼ਰ ਆਇਆ, ਤੇ ਛੇ ਕੁ ਵਜੇ ਮੈਨੂੰ ਫੋਨ ਆਇਆ ਵਾ ਹਰਨੇਕ ਭਾਜੀ ਦਾ, ਉਹਨਾਂ ਦੀ ਉਹਨਾਂ ਨੂੰ ਪਤਾ ਲੱਗਾ ਤੇ ਅਸੀਂ ਇੱਥੇ ਆ ਗਏ ਹਾਂ। ਹੁਣ ਇਹ ਪਤਾ ਨਹੀਂ ਇਹ ਕਿਹੜੀ ਰੇਡ ਆ, ਇਨਕਮ ਟੈਕਸ ਦੀ ਆ, ਇਨਫੋਰਸਮੈਂਟ ਦੀ ਆ, ਵਿਜੀਲੈਂਸ ਦੀ ਆ। ਉੱਥੇ ਬਾਹਰ ਪੁੱਛਿਆ ਮੈਂ, ਦੋ ਕੁ ਕਹਿੰਦਾ ਜੈਂਟਸ ਆਏ ਸਨ। ਮੈਂ ਕਿਹਾ, ਯਾਰ ਕਿੱਥੋਂ ਆਏ ਹੋ? ਉਹ ਕਹਿੰਦਾ ਜੀ ਇਨਕਮ ਟੈਕਸ ਦੀ ਰੇਡ ਆ। ਹੁਣ ਉਹ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ, ਇਹ ਰੱਬ ਹੀ ਜਾਣਦਾ। ਲੇਕਿਨ ਮੈਂ ਸਮਝਦਾ ਵੀ ਇਹ ਇਹ ਪੋਲੀਟੀਕਲੀ ਵੈਂਡੇਟਾ ਹੋਇਆ ਵਾ, ਜੋ ਵੀ ਹੋਇਆ। ਕੱਲ੍ਹ ਸੀਐਮ ਭਗਵੰਤ ਮਾਨ ਆਏ ਨੇ ਤੇ ਨਸ਼ਾ ਜਿਹੜਾ ਸੀਗਾ ਉਹ ਗਾਂਧੀ ਕੈਂਪ 'ਚ ਬਹੁਤ ਵਿਕਦਾ ਸੀ। ਉੱਥੇ ਜਿੰਨਾ ਵੀ ਸੀਆਈਡੀ ਵਾਲਿਆਂ ਨੇ ਜਾਂ ਦੂਜੀ ਟੀਮ ਨੇ ਪੁੱਛਿਆ, ਉਹ ਨਸ਼ਾ ਗਾਂਧੀ ਕੈਂਪ ਦੀ ਗੱਲ ਚੱਲਦੀ ਰਹੀ ਆ ਔਰ ਚੱਲਦੀ ਰਹੀ ਹੈ ਵੀ ਮੌਜੂਦਾ ਸਰਕਾਰ ਦੇ ਬੰਦੇ ਹੀ ਨਸ਼ਾ ਵੇਚਦੇ ਆ। ਔਰ ਇਹ ਸਾਰੀ ਗੱਲ ਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਸਾਡੇ ਤੇ ਰੇਡ ਕੀਤੀ ਗਈ ਆ ਵੀ ਕਹਿੰਦਾ ਕਸੂਰ ਇਹਨਾਂ ਦਾ ਜੀ। ਉਹ ਕਹਿੰਦੇ ਜੀ ਸ਼ਰਾਬ ਵੀ ਵਿਕਣ ਇਹਨਾਂ ਦੀ ਉੱਥੇ ਜਿਹੜੀ ਆ ਸ਼ਰਾਬ, ਕਾਂਗਰਸੀ ਜਿਹੜੇ ਸ਼ਰਾਬ ਪਿਆਉਂਦੇ ਆ। ਅਸੀਂ ਤੇ ਕਿਸੇ ਨੂੰ ਅਜੇ ਤੱਕ ਕਿਸੇ ਨੂੰ ਚਾਹ ਤੱਕ ਨਹੀਂ ਪਿਆਈ ਤੇ ਸ਼ਰਾਬ ਦੀ ਤਾਂ ਬੜੀ- ਗੱਲ ਹੀ ਬੜੀ ਦੂਰ ਦੀ ਆ। ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਲੋਕਾਂ ਦਾ ਜਿਹੜਾ ਮੂਡ ਆ ਉਹ ਕਾਂਗਰਸ ਦੇ ਰੁਝਾਨ ਨਹੀਂ, ਉਹਦਾ ਬਸ ਬੁਖਲਾ ਗਈ ਦੀ ਹੈ ਸਰਕਾਰ। ਕੱਲ੍ਹ ਸੀਐਮ ਸਾਹਿਬ ਆਏ ਸੀ, ਮੈਨੂੰ ਲੱਗ- ਲੱਗਦਾ ਉਹ ਡਾਵਾਂਡੋਲ ਹੋਈ ਸੀ ਤੇ ਇਸ ਕਰਕੇ ਅੱਜ ਉਹਨਾਂ ਨੇ ਆਪਣੀ ਤਾਕਤ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਜੀ, ਮੈਨੂੰ ਜੋ ਨ- ਨਜ਼ਰ ਆਇਆ ਵੀ ਇੱਕ ਤੇ ਜੰਤੀਪੁਰ ਵੀ ਕਹਿ ਰਹੇ ਹੋਈ ਆ ਤੇ ਪਾਖਰਪੁਰੇ ਵੀ ਇੱਕ ਹੋਈ ਆ ਤੇ ਇੱਕ ਇਹਨਾਂ ਦੀ ਹੋਈ ਆ, ਬਟ ਕਿਸੇ ਨਾਲ ਮੁਲਾਕਾਤ ਨਹੀਂ ਹੋਈ, ਨਾ ਹੀ ਉਹਨਾਂ ਨੇ ਕਿਸੇ ਨੂੰ ਅੰਦਰ ਜਾਣ ਦਿੱਤਾ ਤੇ ਨਾ ਕੋਈ ਬਾਹਰ ਆਇਆ ਜੀ।
ਕਿਹਦੇ ਘਰ ਰੇਡ ਹੋਈ ਔਰ ਕੀ ਲੱਗਦਾ ਕਿ ਰੇਡ ਹੈ ਕਿਹਦੀ?
ਇਸ ਬਾਰੇ ਤੇ ਕੋਈ ਨਹੀਂ ਆ, ਰੇਡ ਤੇ ਹੋਈ ਹੈ ਮੇਅਰ ਸਾਹਿਬ ਦੇ ਘਰ, ਪਰ ਇਸ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਹੈਗਾ ਕਿ ਕਿਹਨੇ ਕੀਤੀ ਹੈ ਜੀ। ਇਨਕਮ ਟੈਕਸ ਨੇ ਕੀਤੀ, ਵਿਜੀਲੈਂਸ ਨੇ ਕੀਤੀ ਜਾਂ ਈਡੀ ਨੇ ਕੀਤੀ, ਕਿਉਂਕਿ ਨਾ ਕੋਈ ਅੰਦਰ ਗਿਆ ਨਾ ਕੋਈ ਬਾਹਰ ਆਇਆ। ਇਹ ਤੇ ਮੇਅਰ ਸਾਹਿਬ ਆਉਣਗੇ। ਸਾਨੂੰ ਤੇ ਮੈਸੇਜ ਲੱਗਾ ਕਿ ਮਤਲਬ ਰੇਡ ਹੋਈ ਆ। ਅਸੀਂ ਸਾਰੇ ਜਿੰਨੇ ਵੀ ਕਾਉਂਸਲਰ ਨੇ ਉਹ ਸਾਰੇ ਇਕੱਠੇ ਹੋਏ ਆ ਤੇ ਸਰਕਾਰ ਨਜਾਇਜ਼ ਧੱਕੇਸ਼ਾਹੀ ਕਰ ਰਹੀ ਹੈ, ਉਹਦੇ ਖਿਲਾਫ ਤੇ ਅਸੀਂ ਫਿਰ ਆਵਾਜ਼ ਚੁੱਕਾਂਗੇ ਜੀ।
ਕਿੰਨਾ ਸਮਾਂ ਹੋ ਗਿਆ ਰੇਡ?
ਰੇਡ ਕੋਈ ਸਵੇਰੇ।